ਮੁਰਗੀਆਂ ਨੂੰ ਨਾ ਆਹ ਵਾਲਾ ਕਾੜ੍ਹਾ ਬਣਾ ਕੇ ਦਿਓ, ਤੁਹਾਡੀਆਂ ਮੁਰਗੀਆਂ ਸਾਰਾ ਸਿਆਲ ਬਿਮਾਰ ਨਹੀਂ ਹੋਣਗੀਆਂ ਤੇ ਆਂਡੇ ਵੀ ਵਾਧੂ ਦੇਣਗੀਆਂ। ਕਾੜ੍ਹਾ ਬਣਾਉਣ ਲਈ ਨਾ ਗੁੜ, ਅਜਵਾਇਣ, ਕਾਲੀਆਂ ਮਿਰਚਾਂ ਤੇ ਅਦਰਕ ਲੈਣਾ ਹੈ। ਜਿਹੜਾ ਗੁੜ ਆ, ਉਹ ਮੁਰਗੀਆਂ ਨੂੰ ਅੰਦਰੋਂ ਗਰਮ ਰੱਖੂਗਾ ਤੇ ਉਹਨਾਂ ਦੇ ਪਾਚਨ ਤੰਤਰ ਨੂੰ ਮਜ਼ਬੂਤ ਕਰੂਗਾ। ਜਿਹੜੀਆਂ ਕਾਲੀਆਂ ਮਿਰਚਾਂ ਤੇ ਅਜਵਾਇਣ, ਉਹ ਮੁਰਗੀਆਂ ਨੂੰ ਸਰਦੀ, ਜ਼ੁਕਾਮ ਤੇ ਸਾਹ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾ ਕੇ ਰੱਖੂਗਾ। ਤੇ ਜਿਹੜਾ ਇਹ ਅਦਰਕ ਆ, ਇਹ ਮੁਰਗੀਆਂ ਦੀ ਇਮਿਊਨਿਟੀ ਨੂੰ ਵਧਾਉਂਦਾ ਹੈ। 1 ਲੀਟਰ ਪਾਣੀ ਵਿੱਚ ਗੁੜ ਤੇ ਜਿਹੜੀਆਂ ਕਾਲੀਆਂ ਮਿਰਚਾਂ ਤੇ ਅਜਵਾਇਣ, ਇਹਨੂੰ ਵੀ ਕੁੱਟ ਕੇ ਆਪਾਂ ਪਾਣੀ ਦੇ ਵਿੱਚ ਪਾਵਾਂਗੇ ਤੇ ਅਦਰਕ ਦਾ ਵੀ ਪੇਸਟ ਪਾਣੀ ਦੇ ਵਿੱਚ ਪਾ ਦੇਣਾ ਤੇ ਇਹਨੂੰ ਉਦੋਂ ਤੱਕ ਆਪਾਂ ਉਬਾਲਾ ਦੇਣਾ ਜਦੋਂ ਤੱਕ ਪਾਣੀ ਆਪਣਾ 1 ਲੀਟਰ ਤੋਂ ਅੱਧਾ ਨਾ ਰਹਿ ਜਾਵੇ, ਯਾਨੀ ਕਿ 500 ml ਨਾ ਰਹਿ ਜਾਵੇ। ਜਦੋਂ ਨਾ ਪਾਣੀ ਅੱਧਾ ਰਹਿ ਜਾਵੇ ਤਾਂ ਇਹਨੂੰ ਨਾ ਚੰਗੀ ਤਰ੍ਹਾਂ ਛਾਣ ਲੈਣਾ ਹੈ। ਛਾਣ ਕੇ ਤੇ ਪਾਣੀ ਠੰਡਾ ਹੋਣ ਲਈ ਰੱਖ ਦਿਓ। ਜਦੋਂ ਆਹ ਵਾਲਾ ਕਾੜ੍ਹਾ ਨੋਰਮਲ ਟੈਂਪਰੇਚਰ ਤੇ ਆ ਗਿਆ ਨਾ, ਉਦੋਂ ਨਾ ਇਹਦੇ ਵਿੱਚ 2-3 ਲੀਟਰ ਪਾਣੀ ਪਾ ਕੇ ਨਾ ਮੁਰਗੀਆਂ ਦੇ ਡਰਿੰਕਰਾਂ ਵਿੱਚ ਤੁਸੀਂ ਪਾ ਸਕਦੇ। ਇਸ ਕਾੜ੍ਹੇ ਨਾਲ ਨਾ ਮੁਰਗੀਆਂ ਨੂੰ ਸਾਰਾ ਸਿਆਲ ਸਰਦੀ ਨਹੀਂ ਲੱਗੂਗੀ ਤੇ ਆਂਡੇ ਵੀ ਵੱਧ ਦੇਣਗੀਆਂ ਤੇ ਮੁਰਗੀ ਅੰਦਰ ਹੀਟ ਵੀ ਬਰਾਬਰ ਬਣੀ ਰਹੂਗੀ। ਇਹ ਸਭ ਕਿੰਨੀ ਮਾਤਰਾ 'ਚ ਦੇਣਾ, ਤੁਸੀਂ ਆਪਾਂ ਨੂੰ ਮੈਸੇਜ ਜਾਂ ਕਮੈਂਟ ਕਰਕੇ ਪੁੱਛ ਸਕਦੇ।